ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੁੰਗਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸ਼ੇਰੇ ਭਾਜੀ ਉਹਨਾਂ ਕੋਲ ਆਪਾਂ ਆਏ ਆ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 3 ਗਾਵਾਂ ਤੇ ਇੱਕ ਸੂਈ ਸਵਾਈ ਆ ਮੱਝ ਤੁਹਾਨੂੰ ਦਿਖਾਉਣੀ ਆ। ਬਾਕੀ ਇਹ ਆ ਵੀ ਸੂਈਆਂ ਦੀਆਂ ਆਪਣੀਆਂ ਇੱਥੇ ਆ ਕੇ ਦੋ ਦੋ ਟਾਈਮ ਚੁਆਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਬਣ ਆਪਣੀ ਪਾਸ ਕਰਕੇ ਖੜੋ ਜੀ, ਇੱਕ ਗੱਬਣ ਵੀ ਆ। ਤੇ ਬਾਕੀ ਸਾਡੀ ਬੇਨਤੀ ਵੱਲ ਵੀ ਜਰੂਰ ਧਿਆਨ ਦਿਆ ਕਰੋ, ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਕਰੀ ਫਿਰ,
ਨਾ ਵੀਰ ਜੀ ਆਪਣਾ ਸ਼ਮਸ਼ੇਰ ਸਿੰਘ, ਪਿੰਡ ਪੁੰਗਾ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
7508511814 ਵੀਰ ਜੀ।
ਠੀਕ ਹੈ।
ਹਾਂਜੀ।
ਅੱਜ ਇੱਕ ਝੋਟੀ ਤੇ ਬਾਕੀ ਗਾਵਾਂ ਹਨਾ,
ਬਾਕੀ ਗਾਵਾਂ ਭਾਜੀ ਆ, ਛੋਟੇ ਛੋਟੇ ਰੇਟ ਆ ਭਾਜੀ, ਛੋਟੇ ਭਾਅ ਭਾਜੀ।
ਅੱਜ ਸਾਰੇ ਛੋਟੇ ਹੀ ਆ ਰੇਟ।
ਹਾਂਜੀ।
ਚਲੋ ਫਿਰ ਸ਼ੁਰੂਆਤ ਇੱਥੋਂ ਹੀ ਕਰ ਲਈਏ।
ਆ ਝੋਟੀ ਭਾਈ ਸੂਈ ਜਿਹਨੂੰ ਸੂਈ ਨੂੰ 2.5 ਕੁ ਮਹੀਨੇ ਹੋਏ ਜੋ।
ਅੱਛਾ,
ਮਗਰ ਭਾਈ ਨੀਲੀ ਦੀ ਕੱਟੀ ਆ ਵੀ ਨੀਲੀ ਦੀ ਝੋਟੀ ਜੋ।
ਮਗਰ ਕੱਟੀ ਆ ਨੀਲੀ ਦੀ, ਕਰੇ ਕਰੀ ਸਿੱਧੀ ਕੱਟੀ।
ਹਾਂਜੀ। ਆਹ ਵਿਖਾ ਦਿਓ ਭਾਈ, ਮਗਰ ਨੀਲੀ ਆਹ ਭਾਈ ਨੀਲੀ ਦੀ ਝੋਟੀ ਜੋ।
ਠੀਕ ਹੈ।
ਦੁੱਧ ਭਾਈ ਇਹਦੇ 7 ਕਿਲੋ ਜੋ।
ਤੇ ਮਿਲਦੀ ਕੱਟੀ ਤੇ ਦੋਵੇਂ ਟਾਈਮ।
ਮਿਲਦੇ ਕੱਟੀ ਦੇ ਭਾਜੀ ਦੋਵੇਂ ਟਾਈਮ। ਚੋਣ ਚਾਣ ਬਹੁਤ ਪੋਲੀ ਜੇ ਝੋਟੀ।
ਠੀਕ ਹੈ ਜੀ। ਦਰਮਿਆਨੇ ਜੇ ਕੱਦ ਦੀ ਝੋਟੀ ਆ, ਨਾ ਬਹੁਤੀ ਵੱਡੀ ਤੇ ਨਾ ਬਹੁਤੀ ਛੋਟੀ, ਠੀਕ ਠਾਕ ਜਿਹਾ।
ਬਾਕੀ ਭਾਈ ਸਿੰਘ ਕੁਆਲਿਟੀ ਵਿਖਾ ਦਿਓ, ਬਹੁਤ ਚੰਗੀ ਝੋਟੀ ਆ। ਚਵੇਂ ਪੈਰ ਭਾਈ ਚਿੱਟੇ, ਨੀਲੀ ਦਾ ਪੱਖ ਰੱਖਦੀ ਝੋਟੀ।
ਇਹ ਆ ਵੀ ਚਲੋ ਬਾਕੀ ਮਗਰ ਕੱਟੀ ਵੀ ਆ ਪਲੀ ਪਲੋਸੀ।
ਬਾਕੀ ਭਾਜੀ ਮਿਲਦੀ ਦੋਵੇਂ ਟਾਈਮ ਕੱਟੀ ਤੇ ਜੋ। ਬਾਕੀ ਠੰਡੀ ਸੀਲ।
ਠੀਕ ਹੈ।
ਹਾਂਜੀ। ਕੱਟੀ ਛੱਡੋ ਤੇ ਭਾਜੀ ਚੋਲੋ।
ਥਣ ਇਹਦੇ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ।
ਹਾਂਜੀ।
ਤੇ ਮੁੱਲ ਫਿਰ ਵੀਰ ਜੀ ਇਹਦਾ?
ਮੁੱਲ ਭਾਜੀ ਇਹਦਾ ਆਪਾਂ ਛੋਟਾ ਜਿਹਾ ਕਰ ਦੇਣਾ ਵਾ। ਥਣ ਥੁਣ ਵਿਖਾ ਦਿਓ, ਬਹੁਤ ਚੰਗਾ ਲੱਗਾ ਜੋ।
ਅੱਛਾ, ਹਾਂਜੀ,
ਮੁੱਲ ਭਾਜੀ ਕੋਈ ਇਹਦਾ 50 ਨਹੀਂ, 48,000 ਦੇ ਦਈਏ,
ਕਰਦੀ ਥੋੜਾ ਕੁ ਮਾਨ ਹੋਰ।
46,000 ਦੀ ਭਾਜੀ ਦੇ ਦਾਂਗੇ।
ਅੱਛਾ, 46 ਦੀ ਦੇ ਦੇਣੀ ਹੈ।
ਕੋਈ ਨੀ, ਮੌਕੇ ਤੇ ਵੀਰ ਕੋਈ ਫੋਨ ਲਾ ਮਾਨ ਤਾਨ ਕਰ ਦਾਂਗੇ।
ਠੀਕ ਹੈ ਜੀ।
ਭਾਜੀ ਛੋਟੇ ਜਿਹੇ ਭਾਅ ਜੇ ਨਹੀਂ, ਤੁਹਾਨੂੰ ਪਤਾ 2 ਨੰਬਰ ਦੇ ਕੱਟੀ ਮਗਰ ਨੀਲੀ ਦੀ ਨਵੀਂ ਝੋਟੀ ਆ ਭਾਜੀ।
ਹਾਂਜੀ, ਪਲੀ ਪਲੋਸੀ ਕੱਟੀ ਆ ਮਗਰ। ਤੇ ਆ ਵੀ ਬਾਕੀ ਚਲੋ ਕੋਈ ਆਪਣਾ ਚੋ ਚਵਾ ਕੇ ਲੈ ਜੀ।
ਹਾਂਜੀ ਹਾਂਜੀ।
ਤੇ ਆ ਜਿਹੜੀ ਗਾਂ ਜੇ?
ਇਹ ਵੈੜ ਭਾਜੀ ਆਪਣੇ ਕੋ ਗਈ ਆ, ਇਹਨੂੰ 1.5 ਕੁ ਮਹੀਨਾ ਆਇਆ ਸੂਈ ਨੂੰ।
ਅੱਛਾ ਅੱਛਾ
ਬੱਚਾ ਭਾਜੀ ਆਪਣੇ ਕੋ ਮਰ ਗਿਆ, ਵੀਡੀਓ ਆਪਣੇ ਕੋ ਹੈਗੀ ਜੋ।
ਅੱਛਾ
ਦੁੱਧ ਭਾਈ 9 ਵਜੇ 10 ਕਿਲੋ ਇੰਨਾ ਤਿਆਰ ਜੋ।
ਅੱਛਾ।
ਹਾਂਜੀ।
9 ਲੀਟਰ ਦੇ ਲਾਗੇ ਬੰਨੇ ਹੁਣ ਕਹਿੰਦੇ ਵੀ ਹੈਗਾ, ਹੁਣ ਬੱਚਾ ਨਹੀਂ ਹੈਗਾ। ਬਾਕੀ ਵੀ ਆਪਣੀ ਤੁਸੀਂ ਮਰਜ਼ੀ ਕਰਕੇ ਖੜਨੀ। ਇਹ ਆ ਵੀ ਜੇ ਸਵੇਰੋ ਸਵੇਰ ਦਾ ਟਾਈਮ ਆ, ਅਜੇ ਰੱਜੀਆਂ ਰੁੱਜੀਆਂ ਨਹੀਂ ਆ।
ਹਾਂਜੀ, ਬਾਕੀ ਆਹ ਵੇਖੋ ਭਾਜੀ, ਏਦਾਂ ਹੀ ਠੰਡੀ ਸੀਲ ਦੇ ਵੈੜ ਆ, ਜਿੱਥੇ ਮਰਜ਼ੀ ਬਹਿ ਜਾਓ ਇਸ ਵੇਲੇ।
ਤੇ ਇਹਦੇ ਥਣ ਆਪਾਂ ਦੇਖ ਸਕਦੇ ਹਾਂ ਲਾਗੇ ਦਾ।
ਹਾਂਜੀ, ਥਣ ਥੁਣ ਭਾਜੀ ਬਹੁਤ ਚੰਗਾ ਜੀ।
ਉਤਰ ਇਹ ਆ ਵੀ ਚਲੋ ਥੱਲੇ ਸਫਾਈ ਜਿਹਾ।
ਹਾਂਜੀ, ਇਹ ਭਾਜੀ ਪਹਾੜਾ ਪਾ ਕੇ ਚੋ ਲਈਦੀ ਜੋ।
ਠੀਕ ਹੈ, ਉਂਝ ਮੂੰਹ ਮੱਥੇ ਦੀ ਵੀ ਸੋਹਣੀ ਆ।
ਹਾਂਜੀ, ਨਵੀਂ ਵੈੜ ਆ ਭਾਜੀ,
ਗਾੜੀ ਹੁਣ ਸਟਾਲੇ ਚੱਲ ਪੈਣੇ ਆ, ਦੁੱਧ ਇਹਨਾਂ ਸਟਾਲਿਆਂ 'ਚ ਚੰਗਾ ਦੇਈ ਜਾਣਾ।
ਲੰਮਾ ਸਮਾਂ ਭਾਜੀ ਦੁੱਧ ਦੇਈ ਜਾਣਾ ਇਹਨਾਂ। ਬਾਕੀ ਭਾਜੀ ਇਹ ਤੁਹਾਨੂੰ ਪਤਾ ਤੂੜੀ ਤਾੜੀ ਪੈਂਦੀ ਆ, ਜਦੋਂ ਸਟਾਲੇ ਆ ਕੇ ਵੰਡ ਵੁੰਡ ਪੈਣ ਡਿਆ ਪਿਆ, ਇਹਨਾਂ ਦੁੱਧ ਚਵਾਈ ਜਾਣਾ ਬਥੇਰਾ।
ਹਾਂਜੀ ਹਾਂਜੀ।
ਇਹ ਭਾਈ ਤੂੜੀ ਤਾੜੀ ਖਾਂਦੀਆਂ ਤਾਂ ਭੁੱਖੀਆਂ ਭੱਖੀਆਂ, ਸਵੇਰ ਸਵੇਰ ਦਾ ਟਾਈਮ ਆ। ਆ ਵਿਖਾ ਦਿਓ ਖਾਂਦੇ ਆ।
ਆਹ ਦੇਖ ਸਕਦੇ ਹਵਾਨੇ ਦਾ ਇੱਕ ਵਾਰੀ ਲਾਗੇ ਤਾਂ ਕਰਿਆ ਥੋੜੀ ਜਿਹੀ ਇੱਧਰ ਨੂੰ ਇੱਕ ਵਾਰੀ। ਠੀਕ, ਹਵਾਨਾ ਦੀ ਧੱਕ ਥੋੜੀ ਗਾਂਹ ਨੂੰ ਰੱਖਦੀ ਆ।
ਹਾਂਜੀ, ਦੁੱਧ ਭਾਈ 9 ਕਿਲੋ ਤਿਆਰ ਜੇ ਥੱਲੇ।
ਤੇ ਮੁੱਲ ਫਿਰ ਇਹਦਾ?
ਮੁੱਲ ਭਾਈ ਜੇ ਤੇ ਬੱਚਾ ਹੁੰਦਾ ਫਿਰ ਤੇ ਵੱਛੀ ਹੈਗੀ ਸੀ 30,000 ਦੀ, ਹੁਣ ਛੋਟੇ ਜਿਹੇ ਰੇਟ 'ਚ ਆਪਾਂ ਦੇ ਦੇਣੀ ਆ।
ਹਾਂਜੀ। ਅੱਛਾ,
ਹੁਣ ਦੇ ਦਈਏ ਭਾਜੀ 20,000 ਦੀ,
ਕੋਈ ਹਜ਼ਾਰ ਖੰਡ ਛੱਡ ਦਈਏ ਹੋਰ।
ਪੂਰੇ 18,000 ਦੀ ਭਾਜੀ ਵੈੜ ਦਵਾਂਗੇ। ਹਾਂਜੀ, ਕੋਈ ਨਹੀਂ, ਮੌਕੇ ਤੇ ਭਾਈ ਛੋਟ ਛੱਪਾ ਕਰ ਦਾਂਗੇ।
ਅੱਛਾ, 18 ਦੀ ਦੇ ਦੇਣੀ ਆ।
ਬਾਕੀ ਥਣ ਥੁਣ ਵਿਖਾ ਦਿਓ ਭਾਜੀ, ਬਹੁਤ ਸਪੈਸ਼ਲ ਲੱਗਾ ਜੋ।
ਹਾਂਜੀ।
ਹਾਂਜੀ,
ਤੇ ਆਹ ਬੱਚੇ ਵਾਲੀ ਆ ਹਨਾ?
ਇਹ ਭਾਜੀ ਸੂਈ ਨੂੰ 20 ਕੁ ਦਿਨ ਹੋਏ ਜੋ, ਵੱਛਾ ਇਹਦੇ ਮਗਰ ਜੋ।
ਅੱਛਾ, ਠੀਕ ਹੈ।
ਇਹ ਥੱਲੇ ਭਾਜੀ ਦੁੱਧ 9-10 ਕਿਲੋ ਤਿਆਰ ਜੋ।
ਹੈਗਾ 9 ਲੀਟਰ ਇਹਦੇ ਕੋਲ ਵੀ।
ਹਾਂਜੀ ਹਾਂਜੀ, ਕੋਈ ਤਸੱਲੀ ਕਰੇ ਭਾਜੀ ਆਪਣੀ, ਫੇਸ ਕੁਆਲਿਟੀ ਵਿਖਾ ਦਿਓ।
ਠੀਕ ਹੈ। ਇਹ ਆ ਵੀ ਇਹ ਵੀ ਸਾਂਭੀ ਘੱਟ ਆ ਕਿਸੇ ਨੇ,
ਹਾਂਜੀ ਹਾਂਜੀ, ਇਹ ਤੁਹਾਨੂੰ ਪਤਾ ਭਾਜੀ ਤੂੜੀਆਂ ਤਾੜੀਆਂ ਜੀ ਖਾਂਦੀਆਂ ਜੋ।
ਕਿਤੇ ਪੱਕੀ ਜਗ੍ਹਾ ਤੋਂ ਆਈ ਆ ਇਹ।
ਹਾਂਜੀ ਹਾਂਜੀ, ਥੋੜੀ ਸਾਂਭੀ ਘੱਟ ਵੀਰ ਜੀ,
ਹਾਂਜੀ। ਖੜੇ ਕੋਈ ਸਾਂਭ ਵਾਲਾ ਇਹਨੂੰ।
ਸਾਂਭ ਵਾਲਾ ਬਾਕੀ ਭਾਜੀ ਸਟਾਲੇ ਸਟੂਲੇ ਚੱਲ ਪੈਣੇ ਆ, ਉਹ ਕਹਿਣ ਰਾਜੀ ਹੋ ਜਾਣੀ ਆ ਵਾਲਾ।
ਹਾਂਜੀ।
ਥਣ ਥੁਣ ਵਿਖਾ ਦਿਓ ਭਾਜੀ, ਬਹੁਤ ਚੰਗਾ ਲੱਗਾ ਜੀ।
ਆ ਥਣ ਚੰਗਾ ਉਤਰਾ ਲੱਗਾ ਇਹਦੇ ਕੋਲ ਵੀ।
ਹਾਂਜੀ, ਥਣ ਚਵਾਈ ਬੜੀ ਚੰਗੀ ਹੈ। ਬਾਕੀ ਭਾਜੀ ਅਜੇ ਤੁਹਾਨੂੰ ਪਤਾ ਪੱਕੇ ਥਾਂ ਰਹੀ, ਖੁਰਖਰ ਬਣਾਉਣ ਵਾਲੇ ਜੋ ਇਹਦੇ।
ਹਾਂਜੀ ਹਾਂਜੀ।
ਹਾਂਜੀ, ਥਣ ਦੇ ਵਿਖਾ ਦਿਓ ਭਾਜੀ।
ਤੇ ਮੁੱਲ ਇਹਦਾ?
ਮੁੱਲ ਭਾਜੀ ਦੇ ਦਈਏ 18,000 ਦੀ ਏ,
ਅੱਛਾ, ਇਹ ਵੀ 18 ਦੀ ਦੇ ਦੇਣੀ ਆ ਕਿ 17 ਦੇ ਦੇ ਦਈਏ?
16,000 ਦੀ ਭਾਜੀ ਦੇ ਦਾਂਗੇ।
ਅੱਛਾ, 16 ਦੀ ਦੇ ਦੇਣੀ।
ਤਾਜੀ ਸੂਈ ਭਾਜੀ 9-10 ਕਿਲੋ ਵਾਲੀ, ਸਾਰਾ ਸਿਆਲ ਇਹਨੇ ਦੁੱਧ ਚਵਾਉਣਾ ਜੋ।
ਠੀਕ ਹੈ ਜੀ।
ਹਾਂਜੀ,
ਇਹ ਆ ਵੀ ਚਲੋ ਜਿਹੋ ਜਿਹੀ ਸਾਂਭ ਹੋਈ ਉਹੋ ਜਿਹੇ ਦਾ ਮੁੱਲ ਆ।
ਮੁੱਲ ਭਾਜੀ ਬਾਕੀ ਸਟਾਲੇ ਸਟੂਲੇ ਆ ਗਏ, ਉਹ ਵੈੜ ਰਾਜੀ ਹੋ ਜਾਣੀ ਜੋ।
ਹਾਂਜੀ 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 ਹਾਂਜੀ।
ਹਾਂਜੀ, ਇਹ ਗੱਬਣ ਵੈੜ ਭਾਜੀ ਹੁਣੇ ਲਿਆਂਦੀ ਹੈ ਜੇ।
ਤੇ ਆ ਗੱਬਨ ਜੇ? ਅੱਛਾ, ਇਹ ਹੁਣੇ ਆਈ ਆ।
ਹਾਂਜੀ, ਇਹ ਭਾਜੀ ਆਪਣੇ ਲਾਗੋਂ ਲਈ ਜੋ।
ਅੱਛਾ
ਇਹ ਦੁੱਧ ਭਾਜੀ 14-15 ਕਿਲੋ ਵਾਲੀ ਵੈੜ ਜੋ।
ਅੱਛਾ।
ਇਹ 4-5 ਦਿਨ ਖੜਦੀ ਜੋ। ਆਹ ਵੇਖੋ ਅਜੇ ਘਰ ਤੋਂ ਲਿਆਂਦੀ ਭਾਈ, ਨੱਥ ਨੂੰ ਨਹੀਂ ਕੱਢੀ। ਬਾਕੀ ਭਾਜੀ ਇਹ ਥੋੜੀ ਭਲ ਭੁਲ ਪਈ ਵੈੜ ਨੂੰ ਅਗਲੇ ਬੰਨੇ।
ਹਾਂਜੀ।
ਹਾਂਜੀ, ਬਾਕੀ ਭਾਜੀ ਆਹ ਕੋਈ ਏਦਾਂ ਠੰਡੀ ਠੰਡੀ ਹੈ ਵੈੜ, ਜਿੱਧਰ ਮਰਜੀ ਭਾਜੀ ਬਹਿ ਜਾਓ।
ਉਤਰ ਹੈਗੀ ਠੰਡੀ ਆ। ਲੈ ਜਾ।
ਤੇ ਥਣ ਇਹਦੇ ਦੇਖ ਸਕਦੇ ਜੀ ਆਪ ਹੀ ਅਗਲੇ ਪਿਛਲੇ ਆਪਣੀ ਸਮਝਣਾ। ਇਹ ਆ ਵੀ ਚਲੋ ਥਣ ਮਗਰਲਾ ਵੀ ਹੱਥ ਚੋਣ ਵਾਲਾ ਵਾ, ਅਗਲੇ ਥਣਾਂ ਦਾ ਸਾਈਜ਼ ਵੈਸੇ ਵੱਡਾ ਵਾ, ਉਸ ਤਰ੍ਹਾਂ ਅਗਲਾ ਪਿਛਲਾ ਥਣ ਵੀ ਹੱਥ ਦੀ ਚਵਾਈ ਵਾਲਾ ਥਣ ਆ।
ਹਾਂਜੀ, ਥਣ ਭਾਜੀ ਮਈਆਂ ਵਾਲਾ ਲੱਗਾ ਜੋ। ਹਾਂਜੀ, ਆਹ ਵਿਖਾ ਦਿਓ ਭਾਜੀ। ਹਜੇ ਭਾਜੀ ਵੈੜ ਬਾਨੀ ਹੈ, 4-5 ਦਿਨ ਖੜਦੀ ਹੈ।
ਹਾਂਜੀ,
ਆਹ ਵਿਖਾ ਦਿਓ, ਢਿੱਲਾ ਢਿੱਲਾ ਬਹੁਤ ਜਵੱਛੀ ਦੇ। ਆਹ ਖਾ ਥਣ ਭਾਂਡਾ ਵਿਖਾ ਦਿਓ ਭਾਜੀ।
ਦੂਸਰੇ ਪਾਸੇ ਦਾ ਥਣ ਦਿਖਾ ਦਈਏ ਕਰੀ ਤੁਹਾਨੂੰ। ਆਹ ਦੇਖ ਸਕਦੇ ਜੀ, ਅਜੇ ਭਲਾ ਭੁਲਾ ਵੀ ਚਲੋ ਪੈਂਦੀਆਂ ਵਾ ਕੁਛ।
ਹਾਂਜੀ, ਥਣ ਥੁਣ ਭਾਜੀ ਮਈਆਂ ਵਾਲਾ, ਚੋਣ ਚਾਣ ਬਹੁਤ ਪੋਲੀ ਹੈ ਭਾਜੀ।
ਤੇ ਮੁੱਲ ਇਹਦਾ ਫਿਰ?
ਮੁੱਲ ਭਾਜੀ ਇਹ ਛੋਟਾ ਜਿਹਾ ਕਰ ਦੇਣਾ ਵਾ, ਆਪਣੇ ਉਹ ਗਈ ਵੈੜ ਏ, ਦੇ ਦਈਏ 35,000 ਦੀ, ਪੂਰੇ 32,000 ਦੀ ਭਾਜੀ ਦੇ ਦਾਂਗੇ।
ਅੱਛਾ, ਹੋਰ ਕਰ ਦਈਏ ਮਨ। ਅੱਛਾ, 32,000 ਦੀ ਦੇ ਦੇਣੀ ਹੈ।
ਹਾਂਜੀ, ਬਾਕੀ ਭਾਜੀ ਸੋਇਆ ਸੋਇਆ ਮਾਲ ਆ, ਆਪਣੀ ਚੈੱਕ ਬਾਅਦ ਤਸੱਲੀ ਕਰਕੇ ਖੜਿਆ ਕਰੋ।
ਠੀਕ ਹੈ ਵੀਰ ਜੀ।
ਹਾਂਜੀ।
ਤੇ ਬਾਕੀ ਇੱਥੇ ਆਓ ਆਪਣੀ ਸਮਝ ਕਰਕੇ ਤੇ ਆਪਣੀ ਮਰਜ਼ੀ ਨਾਲ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਲਿਆ ਕਰੋ ਜੀ।